ਹਾਂਜੀ ਸ਼ਿਵਾ ਜੀ, ਫੇਰ ਸਰੋਤਿਆਂ ਲਈ ਹੁਣ ਤੁਸੀਂ ਹੁਣ ਕਿਹੜਾ ਬੰਪਰ ਲੈ ਕੇ ਆਏ ਹੋ?
ਜੀ। ਅਸੀਂ ਪੰਜਾਬ ਸਰਕਾਰ ਦਾ ਜੀ ਹੋਲੀ ਬੰਪਰ ਲੈ ਕੇ ਆਏ
ਪੰਜਾਬ ਸਰਕਾਰ ਦਾ ਹੋਲੀ ਬੰਪਰ?
ਹਾਂ। ਹਾਂਜੀ।
ਇਹ ਤਾਂ ਬੜਾ ਹੀ ਕਾਮਯਾਬ ਆ। ਇਹ ਤਾਂ ਮੈਨੂੰ ਲੱਗਦਾ ਕਿ ਪੁੱਛਾ ਪਹਿਲਾ ਇਨਾਮ ਢਾਈ ਕਰੋੜ, ਦੂਜਾ ਇਨਾਮ ਲੱਗਦਾ ਇੱਕ ਕਰੋੜ ਤੇ ਪੰਜਾਹ ਲੱਖ ਰੁਪਏ ਤੇ ਲੱਖਾਂ ਰੁਪਏ ਦੇ ਹਜ਼ਾਰਾਂ ਰੁਪਏ ਦੇ ਬਹੁਤੇ ਇਨਾਮ।
ਹਾਂਜੀ ਹਾਂ, ਢਾਈ ਕਰੋੜ। ਬਿਲਕੁਲ ਜੀ।
ਇਹ ਤਾਂ ਫਿਰ ਹੁਣ ਇਹ ਦੱਸੋ ਕਿਹੜੀਆਂ ਰਾਸ਼ੀਆਂ ਦੇ ਵਿੱਚ ਹੁਣ ਕੱਢ ਰਹੇ ਹੋ, ਇਹ ਵੀ ਦੱਸ ਦਿਓ ਹੋਲੀ ਬੰਪਰ।
ਹਾਂਜੀ ਹਾਂ। ਹੋਲੀ ਬੰਪਰ ਆ ਰਿਹਾ ਜੀ ਐਤਕੀ ਦੋ ਰਾਸ਼ੀਆਂ ਦੇ ਵਿੱਚ,
ਅੱਛਾ, ਕਿਹੜੀ ਕਿਹੜੀ ਰਾਸ਼ੀ ਤੇ?
ਵ੍ਰਿਸ਼ਿਕ ਰਾਸ਼ੀ ਦੇ ਵਿੱਚ ਤੇ ਤੁਲਾ ਰਾਸ਼ੀ ਦੇ ਵਿੱਚ।
ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਤੇ ਤੁਲਾ ਰਾਸ਼ੀ ਦੇ ਵਿੱਚ ਹੋਲੀ ਬੰਪਰ ਨਿਕਲ ਰਿਹਾ।
ਹਾਂਜੀ।
ਤਾਂ ਤੁਸੀਂ ਯਾਦ ਰੱਖੋ, ਇਹ ਹੋਲੀ ਬੰਪਰ ਲੈਣਾ ਕਿੱਥੋਂ ਆ? ਸ਼ਿਵਾ ਲਾਟਰੀ ਸਟਾਲ ਸਾਹਮਣੇ ਬਾਂਸਲ ਸਵੀਟਸ ਲੋਹਾ ਬਾਜ਼ਾਰ ਧੂਰੀ ਤੋਂ ਆਪਣਾ ਇਹ ਹੋਲੀ ਬੰਪਰ ਪੰਜਾਬ ਸਰਕਾਰ ਦਾ ਪ੍ਰਾਪਤ ਕਰ ਸਕਦੇ ਹੋ, ਜਿਹਦਾ ਪਹਿਲਾ ਇਨਾਮ ਢਾਈ ਕਰੋੜ, ਦੂਜਾ ਇਨਾਮ ਇੱਕ ਕਰੋੜ ਤੇ ਤੀਜਾ ਇਨਾਮ ਪੰਜਾਹ ਲੱਖ ਰੁਪਈਆ ਤੇ ਲੱਖਾਂ ਤੇ ਹਜ਼ਾਰਾਂ ਰੁਪਏ ਦੇ ਹਜ਼ਾਰਾਂ ਹੀ ਬਹੁਤ ਇਨਾਮ ਤੁਹਾਡਾ ਕਰ ਰਹੇ ਨੇ ਇੰਤਜ਼ਾਰ। ਤਾਂ ਫਿਰ ਪਹੁੰਚੋ ਸ਼ਿਵਾ ਲਾਟਰੀ ਸਟੋਰ ਧੂਰੀ ਤੇ। ਇੱਕ ਆ ਵੀ ਦੱਸੋ, ਆ ਕੀ ਜੀ ਤੁਸੀਂ ਆ?
ਇਹ ਸੌ ਰੁਪਏ ਦੀ ਟਿਕਟ ਸੀ ਜੀ, ਪੱਚੀ ਲੱਖ ਰੁਪਏ ਦਾ ਇਨਾਮ ਸਾਤੋਂ ਘਨੌਰੀ ਪਿੰਡ ਵਿੱਚ ਨਿਕਲਿਆ।
ਅੱਛਾ, ਸੌ ਰੁਪਏ ਦੀ ਟਿਕਟ ਚੋਂ ਪੱਚੀ ਲੱਖ ਰੁਪਏ ਦਾ ਇਨਾਮ ਘਨੌਰੀ ਪਿੰਡ ਵਿੱਚ ਨਿਕਲਿਆ ਸੀ।
ਹਾਂਜੀ ਹਾਂ, ਘਰੇ ਜਾ ਕੇ ਪੇਮੈਂਟ ਕਰੀ ਹੈ ਜੀ ਇਹਨਾਂ ਦੀ ਕੱਪੜੇ ਦੀ ਦੁਕਾਨ ਤੇ।
ਅੱਛਾ, ਤੇ ਕੱਪੜੇ ਦਾ ਤਾਂ ਹੀ ਕੱਪੜੇ ਸਾਰੀ ਦੁਕਾਨ ਸਮਾਨ ਨਾਲ ਲੱਗਿਆ ਹੋਇਆ।
ਬਿਲਕੁਲ ਜੀ ਬਿਲਕੁਲ। ਕਿਹੜੇ ਲੋਕ ਐ ਕਹਿੰਦੇ ਜੀ ਵੀ ਪੇਮੈਂਟ ਨਹੀਂ ਮਿਲਦੀ, ਪੇਮੈਂਟ ਨਹੀਂ ਮਿਲਦੀ, ਅਗਲੇ ਘਰੇ ਜਾ ਕੇ ਪੇਮੈਂਟ ਗਿਣਾ ਕੇ ਫੋਟੋ ਕਰਾ ਕੇ ਫੇਰ ਪੇਮੈਂਟ ਦੇ ਕੇ ਆਏ ਜੀ। ਇਹ ਵੀ ਬ੍ਰਿਟਿਸ਼ ਰਾਸ਼ੀ ਦੇ ਵਿੱਚ ਨਿਕਲਿਆ ਜੀ।
ਦੇਖੋ ਜੀ, ਘਰੇ ਜਾ ਕੇ ਪੇਮੈਂਟ ਦੇ ਕੇ ਫੋਟੋ ਖਿਚਾ ਕੇ ਤੁਹਾਡੀ ਪੂਰੀ ਤਸੱਲੀ ਕਰਾਉਂਦੇ ਨੇ। ਤਾਂ ਫਿਰ ਆ ਜਾਓ, ਹੋਲੀ ਬੰਪਰ ਕਰ ਰਿਹਾ ਤੁਹਾਡਾ ਇੰਤਜ਼ਾਰ।